ਤਾਂ ਉਧਰ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਲੁਧਿਆਣਾ ਦੇ ਗੁਰੂ ਨਾਨਕ ਭਵਨ ਵਿਖੇ ਕੌਂਸਲਰਾਂ ਅਤੇ ਵਰਕਰਾਂ ਦੇ ਨਾਲ ਅਹਿਮ ਮੀਟਿੰਗ ਕੀਤੀ ਹੈ। ਇਸ ਮੌਕੇ ਆਉਣ ਵਾਲੀਆਂ ਉਪ ਚੋਣਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ।
ਦਿਨਾਂ ਚ ਸਵਰਗਵਾਸ ਹੋ ਗਏ ਸੀਗੇ।
ਸੋ ਦੱਸਦੇ ਕਿ ਹਲਕਾ ਪੱਛਮੀ ਤੋਂ ਕਾਰਜਸ਼ੀਲ ਕੌਂਸਲਰ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ, ਪਰ ਪੱਛਮੀ ਤੋਂ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਪਤਨੀ ਸ਼ਾਮਲ ਨਹੀਂ ਹੋਏ ਨੇ। ਤਾਂ ਜਦੋਂ ਰਾਜ ਸਭਾ ਮੈਂਬਰ ਨੂੰ ਇਸ ਮੁੱਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਪਾਰਟੀ ਨੇ ਸਾਰਿਆਂ ਨੂੰ ਸੱਦਾ ਪੱਤਰ ਭੇਜਿਆ, ਪਰ ਜਦੋਂ ਲੁਧਿਆਣਾ ਦੇ ਮੁਖੀ ਸ਼ਰਨਪਾਲ ਮੱਕੜ ਨੇ ਪੁੱਛਿਆ ਗਿਆ, ਉਹਨਾਂ ਕਿਹਾ ਕਿ ਗੋਗੀ ਜੀ ਦੀ ਪਤਨੀ ਨਾਰਾਜ਼ ਹੈ, ਉਹਨਾਂ ਦੀ ਨਾਰਾਜ਼ਗੀ ਜਲਦ ਹੀ ਦੂਰ ਕੀਤੀ ਜਾਵੇਗੀ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਗੋਗੀ ਜੀ, ਜਿਹੜੇ ਕਿ ਪਿਛਲੇ ਦਿਨਾਂ 'ਚ ਸਵਰਗਵਾਸ ਹੋ ਗਏ ਸੀਗੇ, ਉਹਨਾਂ ਦੇ ਜਾਣ ਤੋਂ ਬਾਅਦ ਤਾਂ ਜਿਹੜਾ ਗਹਿਰਾ ਦੁੱਖ ਸਾਰੇ ਪੂਰੇ ਲੁਧਿਆਣੇ ਨੂੰ ਲੱਗਿਆ ਤਾਂ ਹੈਗਾ ਹੈਗਾ ਪਰ ਉਹਨਾਂ ਜਾਣ ਤੋਂ ਬਾਅਦ ਜਿਹੜੀ ਜਿਮਨੀ ਚੋਣ ਸੀਗੀ, ਉਹਦੇ ਵਾਸਤੇ ਇੱਥੇ ਮੇਨ ਮੀਟਿੰਗ ਰੱਖੀ ਗਈ ਸੀ, ਜਿਹਦੇ ਸਾਡੇ ਕੈਂਡੀਡੇਟ ਅਨਾਉਂਸ ਹੋਏ ਨੇ ਸੰਜੀਵ ਅਰੋੜਾ ਜੀ। ਉਹਨਾਂ ਦੀ ਅੱਜ ਪਹਿਲੀ ਮੀਟਿੰਗ ਸੀ ਹਲਕਾ ਵੈਸਟ ਨੂੰ ਲੈ ਕੇ ਪਾਰਟੀ ਵਲੰਟੀਅਰ ਨਾਲ ਵਿਸ਼ੇਸ਼ ਮਿਲਣੀ ਦਾ ਅਸੀਂ ਉਹਨੂੰ ਨਾਮ ਦਿੱਤਾ ਗਿਆ ਸੀਗਾ ਕਾਰਜਕਾਰਨੀ ਮੀਟਿੰਗ ਦਾ। ਅੱਜ ਮੀਟਿੰਗ ਹੋਈ ਆ। ਸੰਜੀਵ ਅਰੋੜਾ ਜੀ ਨੂੰ ਅੱਜ ਅਸੀਂ ਹਲਕਾ ਵੈਸਟ ਦੇ ਸਾਰੇ ਹੀ ਕੌਂਸਲਰ ਸਾਹਿਬਾਨ, ਸਾਰੇ ਹੀ ਵਾਰਡ ਇੰਚਾਰਜ ਔਰ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਹੈਗੇ ਨੇ, ਜਿੰਨੇ ਵੀ ਸਾਡੇ ਹਲਕਾ ਵੈਸਟ ਦੇ ਕੋਈ ਚੇਅਰਮੈਨ ਲੱਗੇ ਹੋਏ ਨੇ ਜਾਂ ਕੋਈ ਡਾਇਰੈਕਟਰ ਜਾਂ ਮੈਂਬਰ ਲੱਗੇ ਨੇ, ਉਹਨਾਂ ਨਾਲ ਅੱਜ ਅਸੀਂ ਉਹਨਾਂ ਦੀ ਇੰਟਰੋਡਕਸ਼ਨ ਕਰਵਾਈ ਆ। ਮੀਟਿੰਗ ਕਾਫੀ ਸਕਸੈਸਫੁਲ ਰਹੀ ਆ ਔਰ ਸਾਰਿਆਂ ਨੇ ਹੀ ਸੰਜੀਵ ਅਰੋੜਾ ਜੀ ਨੂੰ ਭਰੋਸਾ ਦਿੱਤਾ ਕਿ ਆਉਣ ਵਾਲੀਆਂ ਜਿਮਨੀ ਚੋਣਾਂ ਵਿੱਚ ਹਲਕਾ ਵੈਸਟ ਵਿੱਚ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਵਿਧਾਨ ਸਭਾ ਦੇ ਫਲੋਰ 'ਤੇ ਚੜਾਇਆ ਜਾਏਗਾ।
ਸਰ, ਕਾਉਂਸਲਰ ਤੁਸੀਂ ਬੁਲਾਏ, ਕਾਰਜਕਰਤਾ ਆਏ, ਪਦਾਧਿਕਾਰੀ ਆਏ, ਪਰ ਉਹਨਾਂ ਦੀ ਵਾਈਫ ਨਹੀਂ ਆਈ।
ਦੇਖੋ ਬਈ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਵੀ ਜਿਹੜੀ ਹੈਗੀ ਸੀਗੀ ਟਿਕਟ ਦੀ ਉਮੀਦ ਉਹਨਾਂ ਨੂੰ ਲੱਗ ਰਹੀ ਸੀ ਮਿਲੇਗੀ, ਪਰ ਪਾਰਟੀ ਕਿਤੇ ਨਾ ਕਿਤੇ ਉਹਨਾਂ ਬਾਰੇ ਸੋਚ ਵਿਚਾਰ ਕਰ ਰਹੀ ਹੈ। ਜਿਸ ਤਰ੍ਹਾਂ ਦੇ ਨਾਲ ਵੀ ਉਹਨਾਂ ਮਾਨ ਸਨਮਾਨ ਸੀ ਉਹਨਾਂ ਪਾਰਟੀ ਉਹਨਾਂ ਨੂੰ ਦੇਵੇਗੀ।
ਮੰਨਦੇ ਹੋ ਨਾਰਾਜ਼ ਚੱਲ ਰਹੇ ਨੇ ਉਹ?
ਇਹਦੇ ਵਾਸਤੇ ਮੈਨੂੰ ਕਹਿਣਾ ਮੁਸ਼ਕਿਲ ਹੈਗਾ ਵਾ, ਪਾਰਟੀ ਦੀ ਸਿੱਧੀ ਗੱਲਬਾਤ ਉਹਨਾਂ ਨਾਲ ਹੋ ਰਹੀ ਹੈ। ਵੈਸੇ ਕੋਈ ਵਜ੍ਹਾ ਹੋਏਗੀ ਜਿਹੜੀ ਨਹੀਂ ਹੈਗੇ ਕੁਛ, ਇਹ ਵਜ੍ਹਾ ਨਹੀਂ ਆਪਾਂ ਮੰਨ ਸਕਦੇ ਕਿ ਉਹਨਾਂ ਨੂੰ ਟਿਕਟ ਨਹੀਂ ਮਿਲੇਗੀ ਇਸ ਕਰਕੇ ਨਹੀਂ ਹੈਗੇ, ਵਜ੍ਹਾ ਕੋਈ ਹੋਰ ਵੀ ਹੋ ਸਕਦੀ ਹੈ ਉਹਨਾਂ ਦੀ, ਕਿਉਂਕਿ ਉਹਨਾਂ ਦਾ ਵੀ ਸ਼ਡਿਊਲ ਕਾਫੀ ਟਾਈਟ ਆ, ਉਹ ਨਾਲ ਨੇ।
ਨਹੀਂ, ਪਾਰਟੀ ਦੀ ਤਰਫੋਂ ਉਹਨਾਂ ਨੂੰ ਇਨਵੀਟੇਸ਼ਨ ਗਿਆ ਸੀਗਾ?
ਇਨਵੀਟੇਸ਼ਨ ਤਾਂ ਗਿਆ ਸੀਗਾ, ਦਿੱਤਾ ਸੀਗਾ, ਕਿਹਾ ਸੀਗਾ ਪਰਮਵੀਰ ਜੀ ਸਾਡਾ ਜਿਹੜਾ ਡਿਸਟ੍ਰਿਕਟ ਸੈਕਟਰੀ ਹੈਗੇ ਨੇ, ਉਹਨਾਂ ਨੇ ਵੀ ਉਹਨਾਂ ਨੂੰ ਮੈਸੇਜ ਲਗਾਇਆ ਸੀਗਾ, ਦਿੱਤਾ ਸੀਗਾ। ਉਹ ਹੋ ਸਕਦਾ ਉਹਨਾਂ ਨੂੰ ਕੋਈ ਨਾ ਕੋਈ ਜ਼ਰੂਰੀ ਕੰਮ ਪੈ ਗਿਆ ਹੋਵੇ, ਜਿਸ ਵਜ੍ਹਾ ਕਰਕੇ ਨਹੀਂ ਆ ਸਕੇ ਉਹ।
ਤੇ ਕੀ ਸੋਚਦੇ ਹੋ ਅੱਗੇ, ਕੀ ਪਲਾਨ ਹੈ ਅੱਗੇ?
ਲੈਣਾ ਕਿ ਜੀ ਅਸੀਂ ਵਿਧਾਨ ਜਿਹੜੀ ਸਭਾ ਹੈਗੀ ਆ ਹਲਕਾ ਵੈਸਟ ਦੀ, ਉਹ ਜਿੱਤਣੀ ਔਰ ਸੰਜੀਵ ਅਰੋੜਾ ਜੀ ਨੂੰ ਵਿਧਾਨ ਸਭਾ 'ਚ ਭੇਜਣਾ ਵਾ ਜੀ।
ਇਕੱਠਾ ਕੀਤਾ ਆਮ ਆਦਮੀ ਪਾਰਟੀ ਦਾ, ਜਿਹਦੇ ਚ ਕਾਉਂਸਲਰ ਵੀ ਸੀ ਤੇ ਆਪਣੇ ਵਲੰਟੀਅਰ ਵੀ ਸੀ, ਸਾਰੇ ਸੀ। ਇਹਨਾਂ ਨੇ ਸਾਰਿਆਂ ਨੇ ਪੂਰੀ ਸਪੋਰਟ ਦਿੱਤੀ ਔਰ ਇਹਨਾਂ ਨੂੰ ਜਿਹੜੇ ਕੰਮ ਕੀਤੇ, ਚਾਹੇ ਉਹ ਸਟੇਟ ਲੈਵਲ ਤੇ ਸੀ, ਚਾਹੇ ਉਹ ਸ਼ਹਿਰੀ ਲੈਵਲ ਤੇ ਸੀ ਜਾਂ ਕੋ- ਕੋਈ ਵੀ, ਉਹਨਾਂ ਦਾ ਸਾਰਿਆਂ ਬਾਰੇ ਦੱਸਿਆ ਗਿਆ, ਜੋ ਲੋਕਾਂ 'ਚ ਜਾ ਕੇ ਇਹਨਾਂ ਨੇ ਦੱਸਣਾ ਹੈ। ਆਪਾਂ ਜਿਹੜੇ ਕੰਮ ਕੀਤੇ ਹੈ ਔਰ ਜਿਹੜੇ ਕਰਨੇ ਹੈ, ਉਹਨਾਂ ਦੇ ਬੇਸਿਸ ਤੇ ਆਪਾਂ ਇਹ ਜਿੱਤਣਾ ਹੈਗਾ ਔਰ ਵੱਡੀ ਜਿੱਤ ਹਾਸਲ ਕਰਨੀ।
ਸਰ, ਵੈਸਟ ਦੇ ਕਾਉਂਸਲਰ ਤੁਸੀਂ ਸੱਦੇ, ਕਾਰਜਕਰਤਾ ਸੱਦੇ, ਗੋਗੀ ਜੀ ਦੀ ਧਰਮ ਪਤਨੀ ਨਹੀਂ ਸੀ।
ਇਹ ਦੇਖੋ ਜੀ, ਇਹ ਜਿਹੜੀਆਂ ਇਨਵੀਟੇਸ਼ਨ ਜਾਂਦੀ ਪਾਰਟੀ ਵੱਲੋਂ ਜਾਂਦੀ ਆ, ਉਹ ਸਾਡੇ ਪਰਿਵਾਰ ਦੇ ਬੰਦੇ ਹੈਗੇ। ਗੋਗੀ ਜੀ ਮੇਰੇ ਭਰਾ ਸੀਗੇ, ਉਹ ਵੀ ਸਾਡਾ ਪਰਿਵਾਰ ਹੈਗਾ। ਕਿਤੇ ਬਿਜ਼ੀ ਹੋਣੇ ਤਾਂ ਨਹੀਂ ਆਏ ਹੋਣੇ, ਮੈਨੂੰ ਨਹੀਂ ਪਤਾ।
ਸਰ, ਲੋਕਾਂ ਵਿੱਚ ਪ੍ਰਭਾਵ ਗਲਤ ਜਾਂਦਾ ਨਾ ਇਸ ਚੀਜ਼ ਦਾ ਵੀ ਉਹ ਨਹੀਂ ਪਹੁੰਚੇ।
ਹਾਂਜੀ,
ਲੋਕਾਂ ਵਿੱਚ ਪ੍ਰਭਾਵ ਹੋਰ ਜਾਂਦਾ ਨਾ ਵੀ ਉਹ ਪਹੁੰਚੇ ਨਹੀਂ ਗੇ।
ਚਲੋ ਕੋਈ ਗੱਲ ਨਹੀਂ, ਸਾਡੀ ਪਾਰਟੀ ਲੀਡਰਸ਼ਿਪ ਇਹ ਕਰੂਗੀ ਇਹਦਾ ਵੀ। ਮੈਂ
ਤੁਸੀਂ ਅੱਜ ਬਿਜਲੀ ਨੂੰ ਲੈ ਕੇ ਇੱਕ ਟਰਾਂਸਫਾਰਮਰ ਲਾਇਆ, ਅੱਗੇ ਤੁਹਾਡੀ ਹੋਰ ਬਿਜਲੀ ਨੂੰ ਲੈ ਕੇ ਯੋਜਨਾ ਵਾ?
ਸਾਰਾ ਜੀ ਟਰਾਂਸਫਾਰਮਰ ਲੱਗ ਰਹੇ ਆ, ਜਿੰਨੀਆਂ ਓਪਨ ਵਾਇਰ ਸੀ ਜਾਂ ਜਿਹੜੇ ਬਕਸੇ ਹੁੰਦੇ ਆ ਉਹ ਕਵਰ ਹੋ ਰਹੇ ਆ। ਵੈਸੇ ਸਾਡੇ ਪੰਜਾਬ 'ਚ ਹੁਣ ਕੱਟ ਤਾਂ ਰਿਹਾ ਨਹੀਂ, ਹੁਣ ਲੋਡ ਸ਼ੈਡਿੰਗ ਹੁੰਦੀ ਹੈ ਜਦੋਂ ਓਵਰਲੋਡ ਕਰਕੇ ਜਿਹੜੇ ਟਰਾਂਸਫਾਰਮਰ ਹੁੰਦੇ ਸੀ, ਉਹਦਾ ਵੀ ਅਸੀਂ ਇਲਾਜ ਲੱਭ ਰਹੇ ਆ। ਜਿਹੜੀਆਂ ਤਾਰਾਂ ਲਟਕਦੀਆਂ ਤੁਸੀਂ ਖੰਭਿਆਂ ਤੋਂ ਦੇਖਦੇ ਆ, ਉਹ ਸਿੱਧੀ ਕਰ ਰਹੇ ਆ। ਫੋਨ ਕੰਪਨੀ ਵਾਲਿਆਂ ਨਾਲ ਵੀ ਗੱਲ ਕਰ ਲਈ, ਉਹ ਬਿਜਲੀ ਬੋਰਡ ਨੇ ਉਹਨਾਂ ਨੂੰ ਪਰਮਿਸ਼ਨ ਦਿੱਤੀ ਸੀ ਤਾਰਾਂ ਲਗਾਉਣ ਦੀ, ਪਰ ਉਹ ਠੀਕ ਤਰ੍ਹਾਂ ਕਰ ਨਹੀਂ ਰਹੇ, ਤਾਂ ਕਿ ਸ਼ਹਿਰ ਸੋਹਣਾ ਵੀ ਲੱਗਣਾ ਚਾਹੀਦਾ ਔਰ ਸਾਡੇ ਕੋਈ ਭਰਾ ਤੇ ਡਿੱਗੇ ਨਾ ਤਾਰ, ਕੋਈ ਕਰੰਟ ਨਾ ਕਿਸੇ ਨੂੰ ਲੱਗੇ। ਸੋ ਇਹ ਬਿਜਲੀ ਦਾ ਅਸੀਂ ਸਾਰਾ ਕਲੀਨ ਅਪ ਕਰ ਰਹੇ ਹਾਂ।
ਸਰ, ਬਰਸਾਤਾਂ ਜਦੋਂ ਹੁੰਦੀਆਂ ਨੇ, ਕਈ ਜਗ੍ਹਾ ਇੱਦਾਂ ਦੇ ਨੇ ਵੈਸੇ ਤੇ ਜਦੋਂ ਪਾਣੀ ਬਹੁਤ, ਜਿੱਦਾਂ ਹੈਬੋਵਾਲ ਹੋ ਗਿਆ, ਪਾਣੀ ਬਹੁਤ ਜ਼ਿਆਦਾ ਭਰ ਜਾਂਦਾ।
ਨਹੀਂ ਨਹੀਂ, ਉਹ ਸਾਰਾ ਜੀ ਉਹ ਸਾਡੇ ਮੇਅਰ ਮੈਡਮ, ਕਮਿਸ਼ਨਰ ਸਾਹਿਬ, ਸਾਰੇ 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 ਕਾਉਂਸਲਰ ਇਸ ਬਾਰੇ ਪਤਾ ਹੈ। ਔਰ ਐਤਕੀ ਬਾਰਿਸ਼ਾਂ 'ਚ ਤੁਹਾਨੂੰ ਪਿਛਲੀ ਵਾਰੀ ਨਾਲੋਂ ਫਰਕ ਲੱਗੇਗਾ। ਸਫਾਈ ਵੀ ਅਸੀਂ ਪੂਰੀ ਕਰ ਰਹੇ ਹਾਂ ਤਾਂ ਕਿ ਸੀਵਰੇਜ 'ਚੋਂ ਪਾਣੀ ਵੀ ਨਿਕਲੇ, ਪਰ ਕਈ ਵਾਰ ਇੱਕਦਮ ਜਦੋਂ ਜ਼ਿਆਦਾ ਬਾਰਿਸ਼ ਪੈਂਦੀ ਟੈਂਪਰੇਰੀ ਹੁੰਦਾ ਹੈਗਾ, ਪਰ ਇਹ ਇਹ ਐਤਕੀ ਅਸੀਂ ਖਾਸ ਧਿਆਨ ਰੱਖਾਂਗੇ।
ਸਰ, ਸਿਟੀ ਸੈਂਟਰ ਇੱਕ ਕਹਿੰਦਾ ਪਿਆ ਮੁੱਦਾ, ਉਸ ਤੇ ਕੀ ਗੱਲ ਕਰਨਗੇ?
ਉਹ ਮੇਰੇ ਖਿਆਲ ਜੀ ਕੋਰਟ 'ਚ ਹੈ।